ਬੀਤੀ ਦੇਰ ਸ਼ਾਮ ਸ੍ਰੀ ਮੁਕਤਸਰ ਸਾਹਿਬ ਦੇ ਬਾਗਲਾ ਮਾਰਕੀਟ ਦੇ ਵਿੱਚ ਉਸ ਸਮੇਂ ਰੌਲਾ ਪੈ ਗਿਆ, ਜਦੋਂ ਇੱਕ ਬੇਕਾਬੂ ਹੋਇਆ ਟਰੱਕ ਕਾਰ ਨੂੰ ਕੁਝ ਦੇਰ ਤੱਕ ਘੜੀਸਦਾ ਹੀ ਆਪਣੇ ਨਾਲ ਲੈ ਗਿਆ, ਪਰ ਗਨੀਮਤ ਇਹ ਰਹੀ ਕਿ ਇਸ ਘਟਨਾ ਦੇ ਵਿੱਚ ਕਿਸੇ ਤਰ੍ਹਾਂ ਦਾ ਜਾਨੀ ਨੁਕਸਾਨ ਨਹੀਂ ਹੋਇਆ। ਜਾਣਕਾਰੀ ਦੇ ਮੁਤਾਬਿਕ ਆਲਟੋ ਕਾਰ ਦੇ ਵਿੱਚ ਮੁਕਤਸਰ ਦੇ ਨੇੜਲੇ ਪਿੰਡ ਕੋਟਲੀ ਦੇਵਨ ਦੇ ਰਹਿਣ ਵਾਲੇ ਅੰਗਰੇਜ਼ ਸਿੰਘ ਆਪਣੇ ਦੋ ਬੱਚਿਆਂ ਅਤੇ ਆਪਣੇ ਸਹੁਰੇ ਅਤੇ ਸਾਲੇ ਦੇ ਨਾਲ ਆਪਣੀ ਮਾਤਾ ਦੀ ਹੋਈ ਮੌਤ ਦੇ ਕਾਰਨ ਘਰ ਦੇ ਲਈ ਰਾਸ਼ਨ ਦਾ ਸਮਾਨ ਲੈਣ ਲਈ ਬਾਜ਼ਾਰ ਆਇਆ ਹੋਇਆ ਸੀ। ਉਹ ਆਪਣੀ ਕਾਰ ਬਾਗ ਵਾਲੀ ਗਲੀ ਦੇ ਮੋੜ ਤੇ ਖੜਾ ਕੇ ਰਾਸ਼ਨ ਵਾਲੀ ਦੁਕਾਨ ਤੇ ਰਾਸ਼ਨ ਖਰੀਦ ਰਿਹਾ ਸੀ, ਤਾਂ ਫਾਟਕ ਦੀ ਤਰਫੋਂ ਆ ਰਿਹਾ ਟਰੱਕ, ਜੋ ਕਿ ਤੇਜ਼ ਰਫ਼ਤਾਰ ਅਤੇ ਬੇਕਾਬੂ ਹੋਣ ਕਰਕੇ ਟਰੱਕ ਗੱਡੀ ਨੂੰ ਘੜੀਸਦਾ ਕਾਫੀ ਦੂਰ ਤੱਕ ਆਪਣੇ ਨਾਲ ਲੈ ਗਿਆ। ਤੁਹਾਨੂੰ ਦੱਸ ਦਈਏ ਕਿ ਕਾਰ ਦੇ ਵਿੱਚ ਅੰਗਰੇਜ਼ ਸਿੰਘ ਦੇ ਦੋ ਬੱਚੇ, ਉਸਦਾ ਸਹੁਰਾ ਵੀ ਮੌਜੂਦ ਸਨ, ਪਰ ਗਨੀਮਤ ਇਹ ਰਹੀ ਕਿ ਕਿਸੇ ਤਰ੍ਹਾਂ ਦਾ ਕੋਈ ਵੀ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਹੈ, ਪਰ ਗੱਡੀ ਉਹਨਾਂ ਦੀ ਬੁਰੀ ਤਰ੍ਹਾਂ ਨਾਲ ਨੁਕਸਾਨੀ ਗਈ ਹੈ ਅਤੇ ਟਰੱਕ ਦਾ ਡਰਾਈਵਰ ਮੌਕੇ ਤੋਂ ਫਰਾਰ ਹੋ ਗਿਆ ਦੱਸਿਆ ਜਾ ਰਿਹਾ ਹੈ। ਇਸ ਘਟਨਾ ਦੀ ਸੂਚਨਾ ਮਿਲਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਮੁਲਾਜ਼ਮ ਅਤੇ ਥਾਣਾ ਸਿਟੀ ਦੇ ਪੁਲਿਸ ਮੁਲਾਜ਼ਮ ਮੌਕੇ ਤੇ ਪਹੁੰਚੇ ਅਤੇ ਘਟਨਾ ਦੀ ਬਰੀਕੀ ਦੇ ਨਾਲ ਜਾਂਚ ਪੜਤਾਲ ਸ਼ੁਰੂ ਕਰ ਦਿੱਤੀ ਹੈ। ਇਸ ਘਟਨਾ ਦੇ ਕਰਕੇ ਛੋਟੇ ਦੋਵੇਂ ਬੱਚਿਆਂ ਦੇ ਵਿੱਚ ਸਹਿਮ ਦਾ ਮਾਹੌਲ ਬਣਿਆ ਹੋਇਆ ਹੈ ਤੇ ਪੀੜਤ ਪਰਿਵਾਰ ਵੱਲੋਂ ਪ੍ਰਸ਼ਾਸਨ ਦੇ ਕੋਲੋਂ ਹੁਣ ਇਨਸਾਫ ਦੀ ਗੁਹਾਰ ਵੀ ਲਗਾਈ ਜਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਬਲਜਿੰਦਰ ਸਿੰਘ।
ਇਹ ਕੀ ਘਟਨਾ ਹੋਈ ਹੈ?
ਹੈ, ਇਹਦਾ ਗੱਡੀ ਦਾ ਦੂਜਾ ਚਲਾਉਂਦਾ ਸੀਗਾ ਸਾਡਾ ਰਿਸ਼ਤੇਦਾਰ।
ਕੀ ਘਟਨਾ? ਠੀਕ ਹੈ।
ਠੀਕ ਹੈ, ਆਪਣਾ ਮਕਾਨ ਇੱਥੇ ਫੈਕਟਰੀ ਰੋਡ ਤੇ ਪੁਰਾਣੀ ਮੰਡੀ 'ਚ।
ਓਕੇ।
ਇਹ ਲੈ ਕੇ ਆਇਆ ਸੀ ਬੱਚਿਆਂ ਨੂੰ ਗੱਡੀ ਨੇ ਉੱਥੋਂ ਧੱਕਿਆਂ ਦੇ।
ਠੀਕ ਹੈ।
ਤੇ ਮੈਨੂੰ ਉਹਨਾਂ ਨੇ ਫੋਨ ਕੀਤਾ, ਦਾ ਨਾਨਾ ਆ ਜਾ, ਮੈਂ ਇਹਨਾਂ ਦਾ ਨਾਨਾ, ਇਹ ਮੇਰੇ ਦੋਹਤੇ ਆ।
ਤੁਸੀਂ ਚਲਾਉਂਦੇ ਸੀ ਕਾਰ? ਕਾਰ ਤੁਸੀਂ ਚਲਾਉਂਦੇ ਸੀ?
ਹੈ ਨਹੀਂ, ਇਹਨਾਂ ਡੈਡੀ ਚਲਾਉਂਦਾ ਸੀ।
ਠੀਕ ਹੈ। ਤੇ ਇਹ ਟਰੱਕ ਕਿੱਧਰੋਂ ਆ ਰਿਹਾ, ਤੁਸੀਂ ਕਿੱਧਰ ਜਾ ਰਹੇ ਸੀ?
ਹੈ, ਇਹਦਾ ਟਰੱਕ ਇੱਧਰੋਂ ਆਇਆ।
ਠੀਕ ਹੈ। ਇਹ ਟਰੱਕ ਵਾਲੇ ਹੈਗੇ ਕਿ ਭੱਜ ਗਏ?
ਹੈ, ਉਹਦਾ ਪਾ ਉਹਦੇ ਭੱਜ ਗਏ।
ਠੀਕ ਹੈ। ਅੱਜ ਜਿਹੜਾ ਹੈਗਾ ਦੁਰਘਟਨਾ,
ਉਹਨਾਂ ਤਾਂ ਕਹਿਣਾ ਇਹ ਚਾਹੁੰਦੇ ਭਜਨ ਜੀ ਵੀ ਜੋ ਕੁਝ ਹੋਇਆ ਬਹੁਤ ਮੰਦਭਾਗਾ ਹੋਇਆ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਜਦੋਂ ਕਿ ਪੁਲ ਬਣ ਚੁੱਕਿਆ ਹੈ, ਉੱਥੋਂ ਹੈਵੀ ਵਹੀਕਲ ਜਾ ਸਕਦੇ ਤੇ ਮਾਰਕੀਟ ਚ ਆਉਣ ਦਾ ਤਾਂ ਇਹਨਾਂ ਦਾ ਕੰਮ ਹੀ ਕੋਈ ਨਹੀਂ ਸੀ। ਇਸ ਕਰਕੇ ਸਾਡੇ ਮਾਰਕੀਟ ਵਾਲਿਆਂ ਦੀ ਸਾਰਿਆਂ ਦੀ ਇਹੀ ਮੰਗ ਹੈ ਵੀ ਹੈਵੀ ਵਹੀਕਲ ਬੰਦ ਕੀਤੇ ਜਾਣ ਤਾਂ ਕਿ ਕਿਸੇ ਦਾ ਅੱਗੇ ਤੋਂ ਕੋਈ ਵੀ ਨੁਕਸਾਨ ਹੋਣ ਤੋਂ ਬਚਿਆ ਜਾਵੇ।
ਤੇ ਬਾਕੀ ਟਰੱਕ। ਕੀ ਨਾਮ ਹੈ?
ਸੁਰਿੰਦਰ ਬਾਂਸਲ ਜੀ।
ਜੋ ਇਹ ਘਟਨਾ ਹੋਈ ਹੈ ਟਰੱਕ ਜਿਹੜੀ ਤੁਹਾਡੀ ਦੁਕਾਨ ਦੇ ਵਿੱਚ ਹੋਈ ਹੈ, ਕੀ ਕਹਿਣਾ ਚਾਹੁੰਦੇ ਇਸ ਬਾਰੇ?
ਇਹ ਟ- ਟਰੱਕ ਵਾਲੇ ਨੂੰ ਕੋਈ ਖਾਧਾ ਪੀਤਾ ਲੱਗਦਾ ਸੀ। ਉੱਥੇ ਮੈਂ ਬਾਥਰੂਮ ਕਰੀ ਜਾਂਦਾ ਸੀ ਤੇ ਭਜਾਈ ਲਿਆਉਂਦਾ ਸੀ, ਇੱਕ ਇੱਧਰ ਨੂੰ ਚਾਰੇ ਚੜਾ ਤੇ ਵਿੱਚੇ ਕਾਰ ਠੋਕਤੀ, ਵਿੱਚੇ ਸਕੂਟੀਆਂ ਸਾਡੀਆਂ ਖੜੀਆਂ ਉਹ ਠੋਕਤੀਆਂ ਇਹਨਾਂ ਵਿੱਚ।
ਅੱਛਾ। ਪੁਲ ਵੀ ਬਣਿਆ ਜਿਵੇਂ ਟਰੱਕ ਜਿਹੜੇ ਹੈਵੀ ਵਹੀਕਲ ਜਿਹੜੇ ਆਉਣੇ ਨਹੀਂ ਚਾਹੀਦੇ।
ਹਾਂ ਉਹ ਹਾਂ ਵੀ ਇੱਧਰ ਆਉਣੇ ਨਹੀਂ ਚਾਹੀਦੇ, ਪਰ ਹੈਵੀ ਵਹੀਕਲ ਵੀ ਐ ਜਾਂਦੇ ਜਿਵੇਂ ਪਤਾ ਨੀ ਕਿ ਅੱਗ ਵੀ ਹੋਣੀ ਦੇਗਾ ਜਾ ਹੈ ਜੀ।
ਮੰਗ ਕੀ ਕਰਦੇ ਹੋ ਤੁਸੀਂ ਮਾਰਕੀਟ ਦੇ ਵਿੱਚ? ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ ਤੁਸੀਂ ਵੀ ਮਾਰਕੀਟ ਦੇ ਵਿੱਚ?
ਮਾਰਕੀਟ ਦੇ ਟ੍ਰੈਫਿਕ ਦਾ ਕੰਟਰੋਲ ਕਰਨਾ ਚਾਹੀਦਾ ਜੀ।
ਇਹ ਵਹੀਕਲ ਨਹੀਂ ਆਉਣੇ ਚਾਹੀਦੇ, ਹੈਵੀ ਵਹੀਕਲ ਨਹੀਂ ਆਉਣੇ ਚਾਹੀਦੇ।
ਵਹੀਕਲ ਨਹੀਂ ਹੋਣੇ ਚਾਹੀਦੇ, ਹੈਵੀ ਵਹੀਕਲ ਨਹੀਂ ਹੋਣੇ ਚਾਹੀਦੇ। ਹਾਂ।
ਮੇਰਾ ਨਾਮ ਅੰਗਰੇਜ਼ ਸਿੰਘ ਹੈ ਜੀ।
ਕੀ ਘਟਨਾ ਜੀ ਤੁਹਾਡੇ ਨਾਲ?
ਘਟਨਾ ਇਹ ਹੋਈ ਹੈ ਜੀ, ਅਸੀਂ ਆਪਦੇ ਪਿੰਡ ਕੋਟਲੀ ਦੇਵਨ ਤੋਂ ਆਏ ਸੀਗੇ ਨ- ਕਸ਼ਮੀਰੀ ਨ- ਕਰਿਆਨੇ ਵਾਲੇ ਦੇ ਕਰਿਆਨਾ ਲੈਣ। ਗੱਡੀ ਆਪਦੀ ਸਹੀ ਸਾਈਡ ਤੇ ਅਸੀਂ ਠੱਲ ਕੇ ਤੇ ਮੇਰੇ ਨਾਲ ਦਾ ਮੇਰਾ ਰਿਲੇਟਿਵ ਸੀਗਾ, ਉਹ ਕਰਿਆਨਾ ਲੈਣ ਜਾ ਵੜਿਆ। ਦੋ ਬੱਚੇ ਵਿੱਚ ਸੀਗੇ, ਮੈਂ ਉਹਨਾਂ ਦੇ ਕੋਲੇ ਖੜਾ ਸੀਗਾ ਤੇ ਇਧਰੋਂ ਫਾਟਕ ਵਾਲੀ ਸਾਈਡ ਤੋਂ ਟਰੱਕ ਆਇਆ, ਵਿੱਚ ਜਿਹੜਾ ਡਰਾਈਵਰ ਸੀ ਉਹ ਬੇਸੁਰਤ ਸੀਗਾ। ਬਾਗ ਵਾਲੀ ਗਲੀ ਦੇ ਪਿਛਲੇ ਸ- ਪਾਸੇ ਤੋਂ ਹੀ ਉਹਨੇ ਰੋਂਗ ਸਾਈਡ ਤੋਂ ਗੱਡੀ ਉਹਨੇ ਕਰ ਲਈ ਆ ਤੇ ਉਹ ਉਧਰ ਹੀ ਉਹਨੇ ਲ- ਲਈ ਆਇਆ। ਹਜੇ- ਹਜੇ ਵਾਹਵਾ ਕੋਈ ਅੱਗੇ ਬ- ਬ- ਬੰਦਾ ਹੈ ਨਹੀਂ ਸੀਗਾ, ਨਹੀਂ ਉਹਨੂੰ ਮਾਰ ਦੇਣਾ ਸੀਗਾ। ਉਹ ਬਾਗ ਵਾਲੀ ਗਲੀ ਕੋਲੋਂ ਕਾਰ ਘੜੀਸਣ ਲੱਗ ਪਿਆ ਉਹ ਰੌਂਗ ਸਾਈਡ ਆ ਕੇ।
ਤੁਸੀਂ ਤੁਸੀਂ ਕਿੱਧਰੋਂ ਆ ਰਹੇ ਸੀ?
ਅਸੀਂ ਸਾਡੀ ਤਾਂ ਕਾਰ ਖੜੀ ਸੀਗੀ, ਅਸੀਂ ਇੱਧਰ ਅ, ਆਪਦੀ ਸਾਈਡ ਤੇ ਸਹੀ ਲਾਈ ਵੀ ਸੀਗੀ, ਖੜੀ ਸੀਗੀ ਕਾਰ।
ਠੀਕ ਹੈ। ਠੀਕ ਹੈ।
ਤੇ ਉਹਨੇ ਰੌਂਗ ਸਾਈਡ ਆ ਕੇ ਕਾਰ ਦੇ ਵਿੱਚ ਮਾਰਿਆ, ਨਾਲੇ ਦੋ ਸਕੂਟਰੀਆਂ ਤੇ ਕਾਰ ਦੇ ਵਿੱਚ ਬੱਚੇ ਬੈਠੇ ਸੀਗੇ, ਤੇ ਉਹਨੂੰ ਧੱਕਦਾ ਲੈ ਗਿਆ ਉਹ ਨ, ਕੀ ਨਾਂ ਲੈਂਦੇ ਆ, ਕੋਈ ਵੀਹ ਵੀਹ ਫੁੱਟ ਤੇ ਹਾਂ, ਖੜੀ ਨੂੰ ਧੱਕਦਾ ਲੈ ਗਿਆ ਕਾਰ।
ਕਾਰ ਨੂੰ ਫੜੀ? ਉਸ ਵਕਤ ਕਾਰ ਦੇ ਵਿੱਚ ਕੌਣ ਸੀ?
ਕਾਰ ਦੇ ਵਿੱਚ ਦੋ ਮੇਰੇ ਬੇ- ਬੱਚ- ਬ- ਸਾਡੇ ਬੱਚੇ ਸੀਗੇ ਜੀ।
ਠੀਕ ਹੈ।
ਤੇ ਉਹਨਾਂ ਨੂੰ ਅਸੀਂ ਮਸਾਂ ਨ- ਅ, ਲੋਕ ਖੋਲ ਕੇ ਬਾਹਰ ਕੱਢਿਆ। ਤੇ ਫਿਰ ਡਰਾਈਵਰ ਨੂੰ ਨ- ਜਦੋਂ ਅਸੀਂ ਉਹ- ਉਹਨੂੰ ਫ- ਫੜਨ ਲੱਗੇ ਤੇ ਉਧਰ ਹੋਰ ਉਹਦੇ ਨਾਲ ਦੇ ਬੰਦੇ ਆ ਗਏ, ਉਹ ਗਲ ਪੈ ਗਏ ਆ ਕੇ।
ਠੀਕ ਹੈ।
ਤੇ ਉਹ ਇੰਨੇ ਨੂੰ ਜਦੋਂ ਮੈਂ ਪਾਸੇ ਹੋਇਆ, ਉਹਨਾਂ ਨੇ ਦੁਕਾਨ ਤੇ ਕਹਿੰਦੇ ਤੂੰ ਦੁਕਾਨ 'ਚ ਜਾ ਵੜਾ, ਤੇ ਉਹਨੂੰ ਡਰਾਈਵਰ ਨੂੰ ਕੱਢ ਕੇ ਲੈ ਗਏ ਆ। ਤੇ ਜਦੋਂ ਡਰਾਈਵਰ ਦੀ ਹਾਲਤ ਇਹ ਸੀ ਵੀ ਉਹਨੂੰ ਕੋਈ ਪਤਾ ਨਹੀਂ ਲੱਗਦਾ ਸੀ, ਬੇਸੁਰਤ ਸੀ, ਉਹਦਾ ਨਸ਼ਾ ਖਾਦਾ ਸੀਗਾ।
ਕੀ ਮੰਗ ਕਰਦੇ ਹੋ?
ਮੰਗ ਇਹ ਕਰਦੇ ਆ ਵੀ ਇੱਕ ਤਾਂ ਇੱਧ- ਇੱਧਰਲੀ ਸਾਈਡ ਸੜਕ ਭੀੜੀ, ਟਰੱਕ ਬਾ- ਆਉਣੇ ਹੀ ਨਹੀਂ ਚਾਹੀਦੇਗੇ। ਤੇ ਅੱਜ ਬਚਾਅ ਹੋ ਗਿਆ, ਇਸ ਤੋਂ ਬਾਅਦ ਇਹ ਕਿਸੇ ਨੂੰ ਮਾਰਨਗੇ ਇਹ। ਤੇ ਇੱਕ ਜਿਹੜਾ ਇਹ ਨੁਕਸਾਨ ਕੀਤਾ, ਇਹ ਨੁਕਸਾਨ ਦੀ ਅਮ, ਭਰ ਭਰਪਾਈ ਕੀਤੀ ਜਾਵੇ।
ਇਹ ਨਾ ਸਰ, ਸਾਨੂੰ ਇੱਕ ਕਾਲ ਮਿਲੀ ਸੀ, ਇੱਕ ਸੌ ਬਾਰਾਂ ਤੇ ਆਈ ਸੀ ਵੀ ਇੱਕ ਟਰੱਕ ਤੇ ਗੱਡੀ ਦਾ ਐਕਸੀਡੈਂਟ ਹੋਇਆ ਜੀ। ਠੀਕ ਹੈ, ਅਸੀਂ ਮੌਕੇ ਤੇ ਆ ਕੇ ਵੇਖਿਆ ਜੀ, ਇੱਕ ਟਰੱਕ ਤੇ ਇੱਕ ਆਪਣਾ ਅਲਟੋ ਗੱਡੀ ਦਾ ਐਕਸੀਡੈਂਟ ਹੋਇਆ ਤੇ ਜਿਹੜੀਆਂ ਦੋ ਐਕਟਿਵਾ ਚ ਵੱਜਿਆ ਜੀ, ਤੇ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ। ਠੀਕ ਹੈ ਜੀ, ਬਚਾ। ਬਾਕੀ ਮੌਕੇ ਤੇ ਆਈਓ ਆ ਰਿਹਾ ਜੀ।
ਪਤਾ ਲੱਗਿਆ ਗੱਡੀ ਵਿੱਚ ਕਿੰਨੇ ਸਵਾਰ ਸੀ, ਕਿੱਥੋਂ ਇਹ ਕੀ ਘਟਨਾ ਹੋਈ?
ਉਹ ਬਣਦੀ ਉਹ ਇਹ ਸੀਗੇ ਜੀ ਕੁੰਡਲਾਂ ਦੇ ਸੀਗੇ, ਕੁੰਡਲਾਂ ਦੇ ਵਿੱਚ ਬੱਚੇ ਸੀ ਉਹਦੇ, ਤੇ ਬਾਕੀ ਠੀਕ ਹੈ ਜੀ, ਬਚਾਅ ਹੋ ਗਿਆ। ਬਸ ਗੱਡੀ ਲੱਗੀ ਆ ਤੇ ਉਹਨਾਂ ਦਾ ਬਾਕੀ ਮੌਕੇ ਤੇ ਕਾਰਵਾਈ ਆਈ ਉਹ ਆ ਰਿਹਾ ਜੀ।
Aone Punjabi TV ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੀ ਢੱਲਾ ਦੀ ਖਾਸ ਰਿਪੋਰਟ।